ਤਾਂ ਉਧਰ ਮੌਸਮ ਦੇ ਵਿੱਚ ਬਦਲਾਅ ਦੇ ਨਾਲ ਬਹੁਤ ਸਾਰੇ ਪ੍ਰਵਾਸੀ ਪੰਛੀ ਆਪਣਾ ਦੇਸ਼ ਛੱਡ ਕੇ ਭਾਰਤ ਦੇ ਕਈ ਇਲਾਕਿਆਂ ਵਿੱਚ ਚਲੇ ਜਾਂਦੇ ਨੇ। ਅਜਿਹਾ ਇੱਕ ਸਥਾਨ ਹੈ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦੀ ਝੀਲ, ਜਿੱਥੇ ਪ੍ਰਵਾਸੀ ਪੰਛੀਆਂ ਦੀ ਆਮਦ ਹੁੰਦੀ ਹੈ। ਤਾਂ ਉੱਥੇ ਜੰਗਲੀ ਜੀਵ ਵਿਭਾਗ ਦੇ ਵੱਲੋਂ ਇਸ ਪੱਖ ਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਤੇ ਆਉਣ ਵਾਲੇ ਸਾਰੇ ਪ੍ਰਵਾਸੀ ਪੰਛੀਆਂ ਦੀ ਗਿਣਤੀ ਅਤੇ ਨਿਗਰਾਨੀ ਜੰਗਲੀ ਜੀਵ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਉੱਥੇ ਰਣਜੀਤ ਸਾਗਰ ਡੈਮ ਝੀਲ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਦੇ ਵਿੱਚ 4 ਗੁਣਾ ਜ਼ਿਆਦਾ ਪ੍ਰਵਾਸੀ ਪੰਛੀ ਆਏ ਨੇ, ਪਰ ਝੀਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪੰਛੀ ਆਪਣੇ ਭੋਜਨ ਦੀ ਤਲਾਸ਼ ਕਰ ਰਹੇ ਨੇ, ਕਿਉਂਕਿ ਇਸ ਵਾਰ ਮੌਸਮ ਪੂਰੀ ਤਰ੍ਹਾਂ ਦੇ ਨਾਲ ਅਨੁਕੂਲ ਹੋਣ ਕਾਰਨ ਸਾਈਬੇਰੀਅਨ ਪੰਛੀਆਂ ਦੀ ਗਿਣਤੀ ਦੇ ਵਿੱਚ ਜਿਹੜਾ ਕਿ ਲਗਾਤਾਰ ਵਾਧਾ ਹੋਇਆ ਹੈ।
ਜੀ, ਬਿਲਕੁਲ ਸਹੀ ਗੱਲ ਆ। ਰਣਜੀਤ ਸਾਗਰ ਡੈਮ ਜਿਹੜੀ ਆ ਸਾਡੀ ਵੈਟਲੈਂਡ ਵੀ ਆ ਤੇ ਇੱਥੇ ਜਿਹੜੇ ਸਾਈਬੇਰੀਅਨ ਬਰਡ ਜਿਹੜੇ ਆ ਆ ਰਹੇ, ਗੀਜ਼ ਜ਼ਿਆਦਾ ਆ ਰਹੀ ਇੱਥੇ। ਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ 1500 ਤੋਂ 1200 ਤੋਂ 1500 ਸੀਗੀ, ਉਸ ਤੋਂ ਪਿਛਲੇ ਸਾਲ 1000 1200 ਦੇ ਲਾਗੇ ਛਾਗੇ ਸੀ। ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ, ਉਹਦੇ ਵਿੱਚ ਇੱਕ ਤਾਂ ਹੈਬੀਟੇਟ ਇੰਪਰੂਵਮੈਂਟ ਆ, ਦੂਜਾ ਉਹਦੀ ਪ੍ਰੋਟੈਕਸ਼ਨ ਆ, ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਬਰਡ ਵਾਸਤੇ। ਇਹ ਮੋਸਟਲੀ ਸਾਈਬੇਰੀਆ, ਰਸ਼ੀਆ ਇਹਨਾਂ ਸਾਈਡਾਂ ਤੋਂ ਆਉਂਦੇ ਆ, ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ। ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ, ਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ।
ਇਸ ਵਾਰ ਇੰਨੇ ਬਰਡਸ ਜ਼ਿਆਦਾ ਆਏ ਪਿਛਲੇ ਸਾਲਾਂ ਦੇ ਨਾਲ, ਕੀ ਕਾਰਨ ਹੈ ਇਸ ਵਾਰ ਕੀ?
ਦੇਖੋ, ਇਹਦੇ ਵਿੱਚ ਇੱਕ ਤੇ ਮੌਸਮ ਜਿਹੜਾ ਬਹੁਤ ਫੇਵਰੇਬਲ ਬਣਿਆ ਹੋਇਆ। ਨੰਬਰ 2 ਐਤਕੀ ਵੈਟਲੈਂਡ ਜਿਹੜੀ ਆ, ਵੈਟਲੈਂਡ ਵਿੱਚ ਜਿਹੜੀ ਰਣਜੀਤ ਸਾਗਰ ਝੀਲ ਜਿਹੜੀ ਆ, ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲੋਂ ਘੱਟ ਸੀਗਾ। ਉਹਦੇ ਵਿੱਚ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਆ, ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ, ਖਾਣ ਪੀਣ ਵਾਸਤੇ ਵਧੀਆ ਐਟਮੋਸਫੀਅਰ ਮਿਲਿਆ ਵਾ। ਉਹਦੇ ਕਰਕੇ ਜਿਹੜਾ ਇਹ ਐਤਕੀ।